ਦੀਵਾਲੀ ਦਾ ਸੰਬੰਧ ਜਿਹੜਾ ਹੈ ਉਹ ਮਾਇਆ ਦੀ ਪੂਜਾ ਨਾਲ ਸੰਬੰਧ ਰੱਖਦਾ। ਲਕਸ਼ਮੀ ਦੀ ਪੂਜਾ ਕਰਦੇ ਨੇ ਰਾਤ ਨੂੰ। ਤੁਸੀਂ ਅੱਜ ਵੀ ਵੇਖੋਗੇ ਕਿਤੇ ਕਿਤੇ, ਹੁਣ ਤੇ ਛੱਡ ਗਏ ਨੇ, ਬਹੁਤ ਘੱਟ ਨੇ, ਨਹੀਂ ਤੇ ਆਮ ਕਈ ਘਰਾਂ ਦੇ ਵਿੱਚ ਅਜੇ ਵੀ ਰਾਤ ਨੂੰ ਲਕਸ਼ਮੀ ਦੀ ਪੂਜਾ ਹੁੰਦੀ ਏ ਤੇ ਦੀਵੇ ਜਗਾਏ ਜਾਂਦੇ ਨੇ ਤੇ ਸਾਧ ਸੰਗਤ ਜੀ ਦਰਵਾਜ਼ੇ ਖੁੱਲੇ ਰੱਖੇ ਜਾਂਦੇ ਨੇ, ਦਰਵਾਜ਼ੇ ਖੋਲ ਕੇ ਰੱਖਦੇ ਨੇ ਵੀ ਰਾਤ ਨੂੰ ਲਕਸ਼ਮੀ ਨੇ ਆਉਣਾ ਹੈ ਤੇ ਕਿਤੇ ਦਰਵਾਜ਼ਾ ਬੰਦ ਹੋਇਆ ਤੇ ਗੁਆਂਢੀ ਵਾਲੇ ਪਾਸੇ ਨਾ ਚਲੀ ਜਾਏ ਮਾਇਆ, ਯਾਨੀ ਕਿ ਉਹ ਕਈ ਤੇ ਰਾਤ ਨੂੰ ਦੂਜਿਆਂ ਦਾ ਦਰਵਾਜ਼ਾ ਵੀ ਬੰਦ ਕਰ ਜਾਂਦੇ ਨੇ ਅੱਖ ਬਚਾ ਕੇ ਵੀ ਇਹਦੇ ਵੱਲ ਨਾ ਚਲੀ ਜਾਏ। ਇਹ ਉਹਨਾਂ ਦਾ ਤਿਉਹਾਰ ਹੈ, ਪਰ ਉਹਦੇ ਵਿੱਚ ਵੀ ਇੱਕ ਭੇਦ ਹੈ, ਧਿਆਨ ਦੇ ਕੇ ਸੁਣਨਾ। ਉਹਦੇ ਵਿੱਚ ਭੇਦ ਹੈ ਲਕਸ਼ਮੀ ਦੀ ਪੂਜਾ, ਕਿਉਂਕਿ ਜਿਵੇਂ ਹਿੰਦੂ ਦੇਵਤੇ ਹਨ, ਇਹਨਾਂ ਸਾਰਿਆਂ ਦੇ ਆਪੋ ਆਪਣੇ ਸਵਾਰੀਆਂ ਹਨ ਸਾਰਿਆਂ ਦੀ, ਕੋਈ ਕਿਸੇ ਤੇ ਚੜਿਆ ਫਿਰਦਾ। ਇਸ ਤਰ੍ਹਾਂ ਲਕਸ਼ਮੀ ਦੀ ਸਵਾਰੀ ਉੱਲੂ ਹੈ ਸਾਧ ਸੰਗਤ ਜੀ। ਜੇ ਪੁਰਾਣਾ ਇਹਨਾਂ ਦਾ ਇਤਿਹਾਸ ਪੜ੍ਹੀਏ ਨਾ ਹਿੰਦੂ ਧਰਮ ਦਾ, ਉਹਦੇ ਵਿੱਚ ਲਕਸ਼ਮੀ ਦੀ ਮਾਇਆ ਦੀ ਜਿਹੜੀ ਸਵਾਰੀ ਹੈ, ਜਿਹਦੇ ਉੱਤੇ ਸਵਾਰੀ ਕਰਦੀ ਹੈ, ਉੱਲੂ ਦੀ ਸਵਾਰੀ, ਉੱਲੂ ਤੇ ਬਹਿ ਕੇ ਆਉਂਦੀ। ਪਰ ਇੱਕ ਗੱਲ ਜਦੋਂ ਮੈਂ ਪੜ੍ਹੀ, ਮੈਨੂੰ ਕਿਸੇ ਹਿੰਦੂ ਸੱਜਣ ਨੇ ਦੱਸੀ, ਉਹ ਪੜ੍ਹ ਕੇ ਆਇਆ ਸੀ ਹਰਿਦੁਆਰ ਤੋਂ, ਕਹਿੰਦੇ ਉਹਦੀ ਸਵਾਰੀ ਉੱਲੂ ਏ। ਤੇ ਮੈਂ ਉਹਨੂੰ ਬੇਨਤੀ ਕੀਤੀ ਵੀ ਗੁੱਸਾ ਨਾ ਕਰੀ ਵੀ ਮੇਰੇ ਦਿਮਾਗ ਵਿੱਚ ਇੱਕ ਗੱਲ ਆਉਂਦੀ ਵੀ ਗੱਲ ਫਿੱਟ ਨਹੀਂ ਬਹਿੰਦੀ। ਕਹਿੰਦੇ ਕੀ ਗੱਲ? ਮੈਂ ਕਿਹਾ ਵੀ ਤੁਸੀਂ ਨਾਲੇ ਤੇ ਲక్ష్ਮੀ ਨੂੰ ਘਰ ਸੱਦਦੇ ਹੋ, ਦਰਵਾਜ਼ੇ ਖੁੱਲੇ ਰੱਖਦੇ ਹੋ, ਤੇ ਨਾਲੇ ਕਹਿੰਦੇ ਹੋ ਲక్ష్ਮੀ ਉੱਲੂ ਤੇ ਚੜ੍ਹ ਕੇ ਆਉਂਦੀ ਹੈ, ਤੇ ਘਰ ਵਿੱਚ ਜਗਾ ਦਿੰਦੇ ਹੋ ਦੀਵੇ, ਤੇ ਉੱਲੂ ਨੂੰ ਤੇ ਚਾਨਣ ਵਿੱਚ ਦਿਸਦੇ ਨਹੀਂ, ਜਾਂ ਤੇ ਬੁਝਾ ਕੇ ਰੱਖੋ, ਕੋਈ ਤੇ ਕੰਮ ਸਿਰੇ ਦਾ ਹੋਵੇ। ਉਧਰੋਂ ਉੱਲੂ ਆਉਂਦਾ, ਉਧਰੋਂ ਦੀਵੇ ਜਗਾਏ ਨੇ, ਗੱਲ ਬਣਦੀ ਨਹੀਂ। ਅਸਲ ਵਿੱਚ ਕਹਾਣੀਆਂ ਦੇ ਵਿੱਚ ਕੋਈ ਭੇਦ ਹੁੰਦਾ ਹੈ, ਇਹਦੇ ਵਿੱਚੋਂ ਕੁਝ ਲੱਭ ਸਕਦਾ ਹੈ। ਕਹਾਣੀ ਕੁਝ ਹੋਰ ਸੀ, ਗੱਲ ਕੋਈ ਹੋਰ ਸੀ, ਸਿਰਫ ਉਹਨੂੰ ਕਹਾਣੀ ਨਾਲ ਜੋੜ ਦਿੱਤਾ ਗਿਆ। ਅਸਲ ਵਿੱਚ ਇਹ ਕਹਿਣਾ ਕਿ ਮਾਇਆ ਦੀ ਸਵਾਰੀ ਉੱਲੂ ਹੈ, ਇੱਕ ਬੜਾ ਵੱਡਾ ਸਿਧਾਂਤ ਹੈ ਇਹਦੇ ਵਿੱਚ। ਇਹਦੇ ਵਿੱਚ ਸਿਧਾਂਤ ਇਹ ਹੈ ਵੀ ਮਾਇਆ ਉਸ ਬੰਦੇ ਦੇ ਮਨ ਉੱਤੇ ਅਸਵਾਰੀ ਕਰਨੀ ਸ਼ੁਰੂ ਕਰ ਦਿੰਦੀ ਹੈ ਜਿਹੜਾ ਉੱਲੂ ਵਰਗਾ ਹੋ ਜਾਂਦਾ, ਜਿਹਦਾ ਸੁਭਾਅ ਉੱਲੂ ਵਾਲਾ। ਉੱਲੂ ਦਾ ਸੁਭਾਅ ਕੀ ਹੈ? ਚਾਨਣ ਵਿੱਚ ਦਿਸਦਾ ਨਹੀਂ, ਹਨੇਰੇ ਵਿੱਚ ਖੁਸ਼ ਰਹਿੰਦਾ, ਸੂਰਜ ਚੜ੍ਹਦਿਆਂ ਸਾਰ ਲੁਕ ਜਾਂਦਾ ਉੱਲੂ। ਇਹਦਾ ਸੁਭਾਅ ਹੈ। ਸੱਚੇ ਪਾਤਸ਼ਾਹ ਨੇ ਵੀ ਕਿਹਾ ਹੈ ਕਿ ਜਿਹੜਾ ਮਾਇਆ ਧਾਰੀ ਬੰਦਾ ਹੈ ਉਹਦਾ ਸੁਭਾਅ ਉੱਲੂ ਵਾਲਾ ਬਣ ਜਾਂਦਾ ਹੈ। ਮਾਇਆ ਧਾਰੀ ਅਤਿ ਅੰਨਾ ਬੋਲਾ। ਇਹ ਮਾਇਆ ਧਾਰੀ ਦੀ ਗੱਲ ਹੈ, ਜਿਹਨੇ ਮਾਇਆ ਨੂੰ ਧਾਰਨ ਕਰ ਲਿਆ।
ਇਹਦਾ ਭਾਵ ਇਹ ਸੀ ਕਿ ਜਿਸ ਮਨੁੱਖ ਦੇ ਮਨ ਉੱਤੇ ਮਾਇਆ ਦਾ ਪ੍ਰਭਾਵ ਜ਼ਿਆਦਾ ਪੈ ਜਾਏ, ਉਹਦਾ ਸੁਭਾਅ ਉੱਲੂ ਵਰਗਾ ਹੋ ਜਾਂਦਾ, ਉਹਨੂੰ ਚਾਨਣ ਚੰਗਾ ਨਹੀਂ ਲੱਗਦਾ। ਚਾਨਣ ਦਾ ਮਤਲਬ ਕੀ ਹੈ? ਗੁਰੂ ਕੀ ਬਾਣੀ ਚੰਗੀ ਨਹੀਂ ਲੱਗਦੀ, ਉਹਨੂੰ ਗੁਰੂ ਕਾ ਉਪਦੇਸ਼ ਚੰਗਾ ਨਹੀਂ ਲੱਗਦਾ। ਜਿੱਥੇ ਥੋੜੀ ਜਿਹੀ ਗੱਲ ਕੰਨਾਂ ਵਿੱਚ ਪੈਣ ਲੱਗੇ ਤੇ ਹਿੱਲਣ ਲੱਗ ਪੈਂਦਾ ਵੀ ਉੱਠ ਕੇ ਜਾਈਏ ਕਦੋਂ, ਵੀ ਇਹ ਗੱਲ ਤੇ ਸੁਣਨੀ ਨਹੀਂ। ਉੱਲੂ ਬਿਰਤੀ ਅੰਦਰ। ਗੁਰਬਾਣੀ ਨਹੀਂ ਚੰਗੀ ਲੱਗੇਗੀ। ਬਾਹਰ ਗੱਲਾਂ ਚੱਲਦੀਆਂ ਨੇ, ਰੌਲਾ ਪੈਣਾ, ਉਹਦੇ ਵਿੱਚ ਬੜਾ ਖੁਸ਼ ਰਹੇਗਾ ਕਿਉਂਕਿ ਉੱਥੇ ਹਨੇਰਾ ਹੈ। ਉਹ ਹਨੇਰੇ ਵਿੱਚ ਖੁਸ਼ ਰਹਿੰਦਾ ਹੈ, ਚਾਨਣ ਵਿੱਚ ਘਬਰਾਉਂਦਾ ਹੈ। ਇਹ ਉੱਲੂ ਦੀ ਬਿਰਤੀ ਹੈ। ਜਿਹਦੇ ਵਿੱਚ ਇਹ ਬਿਰਤੀ ਆ ਗਈ, ਮਾਇਆ ਉਹਦੇ ਉੱਤੇ ਸਵਾਰੀ ਕਰੇਗੀ। ਉਹ ਮਾਇਆ ਦਾ ਵਾਹਨ ਹੈ, ਉਹਦੇ ਤੇ ਚੱਲ ਕੇ ਜਾਂਦੀ। ਇਸ ਕਰਕੇ ਇਹ ਲక్ష్ਮੀ ਪੂਜਾ ਦਾ ਇੱਕ ਤਿਉਹਾਰ ਸੀ ਪਹਿਲਾਂ।